ਸਟੋਕ ਮਾਰਕੀਟ ਕਰੈਸ਼ ਹੋ ਗਈ ਆ ਅਮਰੀਕਾ ਦੇ ਵਿੱਚ। ਯੂ ਐਸ ਫਾਈਨੈਂਸ਼ੀਅਲ ਮਾਰਕੀਟ ਆਪਣੇ ਵੀਹ ਸੌ ਵੀਹ ਤੋਂ ਬਾਅਦ ਸਭ ਤੋਂ ਮਾੜੇ ਦਿਨ ਦੇ ਵਿੱਚੋਂ ਲੰਘ ਰਹੀ ਆ, ਕਿਉਂਕਿ ਨਵੇਂ Tariff ਦੀ ਅਨਾਉਂਸਮੈਂਟ ਹੋਈ ਆ। Tariffs ਦੇ ਨਾਲ ਅਨਸਰਟਨਟੀ ਹੋ ਗਈ ਆ, ਇੱਕ ਕਿਸਮ ਦਾ ਅਨਿਸ਼ਚਿਤਤਾ ਫੈਲ ਗਈ ਆ ਤੇ ਉਹਦੇ ਕਰਕੇ ਮਾਰਕੀਟ ਸਾਰੀ ਦੀ ਸਾਰੀ ਕਰੈਸ਼ ਕਰ ਗਈ ਆ। ਜਿਹੜਾ ਨੈਸਡੈਕ ਦੱਸਦੇ ਆ ਕਿ ਇਹ ਲਗਭਗ ਛੇ ਫੀਸਦੀ ਥੱਲੇ ਚਲਿਆ ਗਿਆ ਤੇ ਹੋਰ ਜਿਹੜੇ ਬਾਕੀ ਇੰਡੈਕਸ ਇੰਡੈਕਸਸ ਨੇ, ਜਿਹੜੇ ਬਾਕੀ ਸੂਚਕ ਅੰਕ ਨੇ, ਉਹ ਸਾਰੇ ਦੇ ਸਾਰੇ ਬਹੁਤ ਤੇਜ਼ੀ ਨਾਲ ਥੱਲੇ ਨੂੰ ਗਏ ਨੇ। ਇਹਦਾ ਕਾਰਨ ਸਿੱਧਾ ਸਿੱਧਾ ਇਹ ਦੱਸਿਆ ਜਾ ਰਿਹਾ ਕਿ ਜਿਹੜੇ ਰਾਸ਼ਟਰਪਤੀ ਟਰੰਪ ਨੇ Tariff ਲਾਏ ਆ, ਇੰਪੋਰਟ ਦੇ ਟੈਕਸਸ ਲਾਏ ਨੇ, ਜਿਹੜੇ ਅਸਲ ਦੇ ਵਿੱਚ ਦਸ ਪਰਸੈਂਟ ਲਾ ਦਿੱਤੇ ਸਾਰਿਆਂ ਦੇ ਉੱਤੇ ਤੇ ਜਿਹੜੇ ਲਗਭਗ ਪੰਜਾਹ ਪਰਸੈਂਟ ਦੇ ਉੱਤੇ ਕੁਝ ਦੇਸ਼ਾਂ ਦੇ ਲਈ ਚਲੇ ਜਾਂਦੇ ਆ। ਪੱਚੀ ਪਰਸੈਂਟ Tariff ਜਿੰਨੇ ਇੰਪੋਰਟਡ ਵਹੀਕਲਸ ਨੇ ਉਹਨਾਂ ਦੇ ਉੱਤੇ ਲਾਏ ਗਏ ਨੇ। ਸੋ ਬਹੁਤ ਵਾਰੀ ਇਹ ਮੁੱਦਾ ਡਿਸਕਸ ਹੋਇਆ। ਜਦੋਂ ਦੇ ਰਾਸ਼ਟਰਪਤੀ ਟਰੰਪ ਆਏ, ਉਹਨਾਂ ਤੋਂ ਬਾਅਦ ਸਭ ਤੋਂ ਵੱਧ ਵਾਰੀ ਸ਼ਾਇਦ ਇਹ ਮਾਮਲੇ ਦੇ ਉੱਤੇ ਚਰਚਾ ਹੋ ਰਹੀ ਆ ਤੇ ਜਿਹਦਾ ਅਸਰ ਇਸ ਵੇਲੇ ਦੇਖਣਾ ਸ਼ੁਰੂ ਹੋ ਗਿਆ। ਹੁਣ ਡਰ ਇਹ ਪਾਇਆ ਜਾ ਰਿਹਾ ਕਿ ਰਿਸੈਸ਼ਨ ਆ ਸਕਦਾ। ਜਿਹੜੇ ਆਰਥਿਕ ਮਾਹਰ ਨੇ ਉਹ ਇਹ ਕਹਿ ਰਹੇ ਆ ਕਿ Tariff ਦੇ ਨਾਲ ਰਿਸੈਸ਼ਨ ਹੋ ਸਕਦਾ। ਰਿਸੈਸ਼ਨ ਦਾ ਮਤਲਬ ਆਰਥਿਕ ਮੰਦਵਾੜਾ ਹੋ ਸਕਦਾ ਜੇ ਇਹ ਹਾਲਤ ਇਦਾਂ ਦੀ ਰਹੀ। ਕੁਝ ਮਹੀਨੇ ਵੀ ਉਹ ਕਹਿੰਦੇ ਜੇ ਇਦਾਂ ਦੀ ਹਾਲਤ ਰਹਿ ਗਈ ਜਿਸ ਤਰ੍ਹਾਂ ਦੀ ਹੋਣਾ, ਰਿਸੈਸ਼ਨ ਪੱਕਾ ਆ ਜਾਊਗਾ। ਜੇਪੀ ਮੋਰਗਨ ਨੇ ਇਹਨੂੰ ਅਮਰੀਕਾ ਦੇ ਵਿੱਚ ਉੱਨੀ ਸੌ ਅਠਾਹਠ ਤੋਂ ਬਾਅਦ ਸਭ ਤੋਂ ਵੱਡੇ ਟੈਕਸ ਵਾਧੇ ਦੱਸਿਆ। ਭਾਵੇਂ ਟੈਕਸ ਬਾਹਰਲੀਆਂ ਚੀਜ਼ਾਂ ਤੇ ਲਾਇਆ ਗਿਆ, ਅਮਰੀਕਨ ਲੋਕਾਂ ਦੇ ਉੱਤੇ ਨਹੀਂ ਲੱਗਾ, ਪਰ ਜਿਹੜੀ ਬਾਹਰੋਂ ਚੀਜ਼ ਆ ਰਹੀ ਉਹ ਤੇ ਅਮਰੀਕਨ ਦੇ ਲਈ ਮਹਿੰਗੀ ਰਹੀ ਹੈ। ਇਹ ਉੱਨੀ ਸੌ ਅਠਾਹਠ ਤੋਂ ਬਾਅਦ ਜੇਪੀ ਮੋਰਗਨ ਦੇ ਅਨੁਸਾਰ ਸਭ ਤੋਂ ਵੱਡਾ ਟੈਕਸ ਹਾਈਕ ਆ। ਬਿਜ਼ਨਸ ਡਿਸਰਪਸ਼ਨਸ ਨੇ, ਕੰਪਨੀਆਂ ਜਿਵੇਂ ਸਟੈਲੈਂਟਿਸ ਨੇ, ਜੀਪ ਮੇਕਰ ਆ ਜਿਹੜੀ, ਉਹਨਾਂ ਨੇ ਲੇ ਆਫ ਸ਼ੁਰੂ ਕਰ ਦਿੱਤੀ ਹੈ, ਵਰਕਰ ਲੇ ਆਫ ਕੀਤੇ ਆ, ਪ੍ਰੋਡਕਸ਼ਨ ਆਪਣੀ ਰੋਕ ਦਿੱਤੀ ਆ ਤੇ ਜਿਹੜੀ ਨਵੀਆਂ ਜਿਹੜੀਆਂ ਕੀਮਤਾਂ ਵਧੀਆਂ, ਹਾਇਰ ਕਾਸਟ ਨੇ, ਉਹਦੇ ਨਾਲ ਅਡੈਪਟ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਜਿਵੇਂ ਚਾਈਨਾ ਆ, ਯੂਰਪੀਅਨ ਯੂਨੀਅਨ ਦੇ ਨੇਸ਼ਨ ਨੇ, ਕਿੰਨੇ ਦੇਸ਼ ਉੱਥੋਂ ਦੇ ਨੇ, ਆਸਟ੍ਰੇਲੀਆ ਆ, ਉਹਨਾਂ ਸਾਰਿਆਂ ਨੇ ਨਾ Tariff ਦੀ ਆਲੋਚਨਾ ਕੀਤੀ ਆ। ਹੁਣ ਇੱਕ ਪਾਸੇ ਜਦੋਂ ਯੂਰਪ ਯੂਨੀਅਨ ਦੀਆਂ ਜਿਹੜੀਆਂ ਕੁਝ ਕੰਟਰੀਜ਼ ਨੇ ਜਾਂ ਚਾਈਨਾ ਆ ਜਾਂ ਆਸਟ੍ਰੇਲੀਆ ਆ, ਜਦੋਂ ਇਹ ਕ੍ਰਿਟਿਸਾਈਜ਼ ਕਰ ਰਹੇ ਆ ਤਾਂ ਉਹਦੇ ਨਾਲ ਨਾਲ ਇਹਨਾਂ ਨੇ ਹੁਣ ਰਿਟੈਲੀਏਟ Tariff ਵੀ ਲਾਉਣੇ ਆ, ਉਲਟਾ ਅਮਰੀਕਾ ਦੇ ਉੱਤੇ Tariff ਵੀ ਲਾਉਣਗੇ, ਉਹਦੇ ਨਾਲ ਹੋਰ ਨੁਕਸਾਨ ਹੋਊਗਾ। ਸੋ ਇਹਦਾ ਇੰਪੈਕਟ ਚਾਹੇ ਉਹ ਸੈਨ ਫਰਾਂਸਿਸਕੋ ਦੀ ਵੱਡੀ ਟੈਕ ਇੰਡਸਟਰੀ ਹੋਵੇ, ਚਾਹੇ ਕੋਈ ਛੋਟਾ ਮੋਟਾ ਚਾਹ ਪਾਣੀ ਵੇਚਣ ਵਾਲਾ ਹੋਵੇ, ਸਾਰਿਆਂ ਦੇ ਉੱਤੇ ਇਹਦਾ ਅਸਰ ਪਿਆ ਔਰ ਬਹੁਤ ਬੁਰੀ ਤਰ੍ਹਾਂ ਅਸਰ ਪਿਆ। ਇਹ ਇਸ ਵੇਲੇ ਜਿਹੜੀ ਕਾਸਟ ਆ ਉਹ ਜਿਹੜੀ ਇਸ ਵੇਲੇ Tariff ਦੇ ਨਾਲ ਲਗਭਗ ਪੱਚੀ ਪਰਸੈਂਟ ਤੋਂ ਪੰਤਾਲੀ ਪਰਸੈਂਟ ਵਧਣ ਦਾ ਡਰ ਇਸ ਵੇਲੇ ਹੈਗਾ ਤੇ ਉਹਦੇ ਨਾਲ ਸਰਵਾਈਵਲ ਦਾ ਡਰ ਪੈਦਾ ਹੋ ਗਿਆ। ਜਿਹੜੇ ਵੱਡੇ ਟੈਕ ਕੰਪਨੀਆਂ ਸੀਗੀਆਂ, ਜਿਵੇਂ ਐਪਲ ਆ ਜਾਂ ਐਮਾਜ਼ਨ ਆ ਜਾਂ ਐਨਵੀਡੀਆ ਆ, ਕਈ ਬਿਲੀਅਨ, ਮਿਲੀਅਨ ਨਹੀਂ, ਬਿਲੀਅਨਸ ਆਫ ਡਾਲਰਸ ਉਹਨਾਂ ਦਾ ਜਿਹੜਾ ਚਲੇ ਗਿਆ। ਰਿਟੇਲ ਬ੍ਰਾਂਡਸ ਨੇ ਜਿਹੜੇ, ਜਿਵੇਂ ਨਾਈਕੀ ਆ, ਉਹਨਾਂ ਦੀ ਸਿੱਧੀ ਸਟਾਕ ਪ੍ਰਾਈਸ ਥੱਲੇ ਆ ਗਈ ਆ। ਸਭ ਤੋਂ ਵੱਧ ਪ੍ਰਭਾਵਿਤ ਖੇਤੀਬਾੜੀ ਨੇ ਹੋਣਾ।
ਕਿਸਾਨ ਇਸ ਵੇਲੇ ਡਰ ਰਹੇ ਨੇ ਕਿ ਅਮਰੀਕਾ ਦੇ ਵਿੱਚ ਫਾਰਮਰ ਜਿਹੜੇ ਨੇ ਉਹ ਆਪਣਾ ਮੇਜਰ ਐਕਸਪੋਰਟ ਮਾਰਕੀਟ ਗਵਾ ਦੇਣਗੇ। ਕਈ ਚਿੰਤਤ ਇਸ ਕਰਕੇ ਨੇ ਕਿ ਜਿਹੜੀ ਫਾਈਨੈਂਸ਼ੀਅਲ ਹੈਲਪ ਉਹਨਾਂ ਨੂੰ ਪਤਾ ਨਹੀਂ ਕੱਲ੍ਹ ਨੂੰ ਫੈਡਰਲ ਸਰਕਾਰ ਤੋਂ ਮਿਲਣੀ ਹੈ ਕਿ ਨਹੀਂ ਮਿਲਣੀ। Tariff ਤੇ ਇੱਕ ਸਿਰਦਰਦੀ ਆ ਨਾ ਅਮਰੀਕਾ ਦੇ ਵਿੱਚ ਕੀਮਤਾਂ ਵਧਣ ਦੇ ਲਈ। ਦੂਜੀ ਸਮੱਸਿਆ ਇਹ ਆ ਕਿ ਫੈਡਰਲ ਕੱਟ ਬਹੁਤ ਲੱਗ ਰਹੇ ਆ। ਉਹਨਾਂ ਨੇ ਸਾਰੇ ਦਾ ਸਾਰਾ ਰਾਸ਼ਟਰਪਤੀ ਟਰੰਪ ਨੇ ਜਿਹੜੇ ਕੱਟ ਲਏ ਆ, ਉਹਦੇ ਨਾਲ ਡਰ ਪਾਇਆ ਜਾ ਰਿਹਾ। ਹੁਣ ਓਪੀਨੀਅਨ ਇਹਦੇ ਤੇ ਡਿਵਾਈਡਡ ਵੀ ਆ। ਇਹ ਨਹੀਂ ਹੈ ਕਿ ਸਾਰੇ ਲੋਕ ਹੀ ਇਹ ਕਹਿ ਰਹੇ ਕਿ Tariff ਮਾੜੇ ਆ, Tariff ਮਾੜੇ ਆ। ਜਿਵੇਂ ਕੁਛ ਕੰਪਨੀ, ਜਿਵੇਂ ਸਟੀਲ ਵਾਲੇ ਨੇ, ਇਹ ਸਪੋਰਟ ਕਰ ਰਿਹਾ ਇਹਦੀ, ਸਪੈਸ਼ਲੀ ਜਿਹੜੇ ਟੈਕ ਐਂਡ ਐਗਰੀਕਲਚਰ ਹੈਗੇ ਆ ਉਹ ਅਪੋਜ਼ ਕਰ ਰਹੇ ਆ। ਜਿਹੜੇ ਕੁਛ ਇੰਡਸਟਰੀ ਜਿਵੇਂ ਸਟੀਲ ਇੰਡਸਟਰੀ ਆ, ਇਹ ਖਾਸ ਤੌਰ ਦੇ ਉੱਤੇ ਇਹਦੇ ਹੱਕ ਵਿੱਚ ਨੇ ਵੀ ਇਹ ਚੰਗੀ ਗੱਲ ਆ, ਇਹਦੇ ਨਾਲ ਹੋਊਗਾ ਕਿ ਵੀ ਸਾਡਾ ਕੰਪੀਟੀਸ਼ਨ ਘਟ ਜਾਊਗਾ, ਬਾਹਰਲੀਆਂ ਚੀਜ਼ਾਂ ਮਹਿੰਗੀਆਂ ਹੋਣਗੀਆਂ, ਲੋਕ ਕੁਦਰਤੀ ਅਮਰੀਕਾ ਦਾ ਪ੍ਰੋਡਕਟ ਬਾਏ ਕਰਨਗੇ। ਹੁਣ ਇਹਦਾ ਲੰਬਾ ਸਮਾਂ ਇਫੈਕਟ ਪੈ ਸਕਦਾ। Tariff ਨੇ ਕੰਜ਼ਿਊਮਰ ਸਪੈਂਡਿੰਗ ਸਲੋ ਕਰਨੀ ਹੈ, ਪਹਿਲੀ ਗੱਲ ਕਰ ਦਿੱਤੀ ਹੈ ਆਲਰੇਡੀ, ਚਾਹੇ ਏਅਰਲਾਈਨ ਹੋਵੇ ਤੇ ਚਾਹੇ ਕੋਈ ਟੈਕ ਕੰਪਨੀ ਹੋਵੇ, ਚਾਹੇ ਕੋਈ ਕੰਜ਼ਿਊਮਰ ਸਟੋਰ ਹੋਵੇ, ਗਾਹਕ ਹੈ ਨਹੀਂ। ਦੂਜਾ, ਇਹਨੇ ਜੌਬ ਖਤਮ ਕਰਨੀ ਆ। ਆ ਜਿਵੇਂ ਜੀਪ ਬਣਾਉਣ ਵਾਲੀ ਕੰਪਨੀ ਦੀ ਗੱਲ ਕੀਤੀ ਆ, ਹੋਰ ਸਾਰਿਆਂ ਨੇ ਲੇ ਆਫ ਸ਼ੁਰੂ ਕਰ ਦਿੱਤੇ ਆ। ਤੀਜਾ, ਜਿਹੜਾ ਟੈਕ ਮਤਲਬ ਜਿਹੜੀ ਟੈਕ ਇੰਡਸਟਰੀ ਆ ਉਹਦੇ ਵਿੱਚ ਅਮਰੀਕਾ ਨੂੰ ਲੀਡਰ ਮੰਨਿਆ ਜਾਂਦਾ ਟੈਕਨੋਲੋਜੀ ਦਾ, ਉਹ ਲੀਡਰਸ਼ਿਪ ਜਿਹੜਾ ਇਹਨਾਂ ਦਾ ਰੋਲ ਆ ਉਹ ਜਾਂਦਾ ਲੱਗੂਗਾ। ਸੋ ਕਾਫੀ ਵੱਡੀ ਹਲਚਲ ਮਚੀ ਹੈ। ਇੱਕ ਹੁੰਦਾ ਕਿ ਆਮ ਲੋਕ ਗੱਲਾਂ ਕਰਦੇ ਆ, ਪਰ ਜਿਹੜੀ ਸਟਾਕ ਮਾਰਕੀਟ ਜਦੋਂ ਥੱਲੇ ਆਉਂਦੀ ਆ, ਉਹਦੇ ਇੰਡੈਕਸਸ ਵੱਖ-ਵੱਖ ਥੱਲੇ ਆਉਂਦੇ ਆ, ਤਾਂ ਫਿਰ ਇੱਕ ਵਾਰੀ ਸਾਰੀ ਹਲਚਲ ਮਚਦੀ ਹੈ। ਤੇ ਇਸ ਵੇਲੇ ਅਮਰੀਕਾ, ਪੂਰੀ ਦੁਨੀਆ ਉਸ ਹਲਚਲ ਦੇ ਵਿੱਚੋਂ ਲੰਘ ਰਹੀ ਹੈ।